ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਕਿਵੇਂ ਹੋ ਜੀ ਤੁਸੀਂ ਸਾਰੇ? ਉਮੀਦ ਆ ਵਾਹਿਗੁਰੂ ਜੀ ਦੀ ਕਿਰਪਾ ਨਾਲ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ ਤੇ ਅਸੀਂ ਵੀ ਠੀਕ ਠਾਕ ਹਾਂ ਜੀ। ਇਹ ਬਣਾ ਰਹੇ ਹਾਂ ਜੀ ਆਪਾਂ ਕੱਦੂ ਦੀ ਸਬਜ਼ੀ। ਸਾਰੀ ਗਰਮੀ ਦੀ ਵੇਲ ਲਾਈ ਹੋਈ ਸੀਗੀ ਜੀ, ਗਰਮੀ ਸ਼ੁਰੂ ਹੋਣ ਵੇਲੇ ਲਾਈ ਸੀ ਆਪਾਂ ਇੱਕ ਵੇਲ, ਕੋਈ ਕੱਦੂ ਨਹੀਂ ਲੱਗਿਆ। ਹੁਣ ਉਹਨੂੰ ਪਹਿਲੀ ਵਾਰੀ ਕੱਦੂ ਲੱਗੇ ਸੀਗੇ, ਗੋਲ ਕੱਦੂ ਸੀਗੇ ਇਹ ਛੋਟੇ, ਉਹਨਾਂ ਦੀ ਸਬਜ਼ੀ ਬਣਾ ਰਹੇ ਸੀ ਆਪਾਂ। ਲਾ ਤੇ ਤੜਕਾ, ਸਿੰਪਲ ਜੀ ਸਬਜ਼ੀ ਹੁੰਦੀ ਹੈ ਜੀ ਆਪਣੀ। ਜੀਰਾ ਪਾ ਲਿਆ, ਪਿਆਜ਼ ਪਾ ਲਿਆ, ਟਮਾਟਰ ਪਾ ਦਾਂਗੇ। ਨਾਲ ਦੀ ਨਾਲ ਆਪਾਂ ਇੱਥੇ ਗਰਮੀ ਬਹੁਤ ਸੀਗੀ ਜੀ, ਹੋਰ ਕੰਮ ਕਰੀ ਗਏ ਆ, ਕਈ ਕੰਮ ਇਕੱਠੇ ਕਰ ਲੈਂਦੇ ਆ, ਜਲਦੀ ਹੋ ਜਾਂਦੇ ਨੇ, ਨਹੀਂ ਤਾਂ ਗਰਮੀ 'ਚ ਰਸੋਈ 'ਚ ਖੜ੍ਹਨਾ ਬਹੁਤ ਔਖਾ ਹੋ ਜਾਂਦਾ ਜੀ ਇਕੱਲੇ ਇਕੱਲੇ ਕੰਮ ਲਈ। ਇਹ ਟਮਾਟਰ ਕੱਟ ਲਿਆ ਆਪਾਂ, ਇਹ ਦੁੱਧ ਧਰ ਲਾਂਗੇ ਜੀ ਗਰਮ ਨਾਲ ਹੁੰਦੇ ਆਪਾਂ ਮਲਾਈ ਲਾ ਲਾਂਗੇ ਇਹਦੇ ਉੱਤੋਂ। ਪਹਿਲਾਂ ਪਹਿਲਾਂ ਕੱਚੇ ਦੁੱਧ ਤੋਂ ਮਲਾਈ ਲਾ ਦਿੰਦੇ ਆ ਜੀ, ਫਿਰ ਉਬਾਲੀ ਆਉਣ ਤੋਂ ਬਾਅਦ ਇੱਕ ਵਾਰੀ ਫਿਰ ਮਲਾਈ ਲਾ ਦਿੰਦੇ ਆਪਾਂ। ਉਬਾਲੀ ਦੇ ਲਾਂਗੇ ਇਹਨੂੰ ਆਪਾਂ, ਠੰਡਾ ਹੋ ਜੂ। ਦਹੀਂ ਲਾਉਣਾ ਹੁੰਦਾ ਜਿਹੜੇ ਦੁੱਧ ਨੂੰ ਆਪਾਂ, ਜਦ ਤੱਕ ਦਹੀਂ ਲਾਉਣਾ ਫਿਰ ਠੰਡਾ ਹੋ ਜਾਂਦਾ ਜੀ। ਜੇ ਲੇਟ ਉਬਾਲੀ ਦਿੰਦੇ ਆਪਾਂ ਫਿਰ ਗਰਮ ਰਹਿੰਦਾ। ਸਬਜ਼ੀ ਉਰਲੀ ਸਾਈਡ ਕਰ ਲਈ ਆਪਾਂ, ਦੁੱਧ ਦੂਸਰੇ ਗੈਸ 'ਤੇ ਧਰਤਾ, ਥੋੜ੍ਹਾ ਜਿਹਾ ਪਾਤਾ ਜੀ ਪਾਣੀ। ਘਰ ਦਾ ਦੁੱਧ ਗਾੜ੍ਹਾ ਹੁੰਦਾ, ਫਿਰ ਨਹੀਂ ਥੱਲੇ ਲੱਗ ਜਾਂਦਾ, ਸਮੈਲ ਆਉਣ ਲੱਗ ਜਾਂਦੀ ਹੈ ਉਹਦੇ ਵਿੱਚੋਂ। ਜਿਹੜੇ ਭੈਣ ਭਰਾ ਆਪਣੀ ਵੀਡੀਓ 'ਤੇ ਆਉਂਦੇ ਨੇ ਜੀ, ਵੀਡੀਓ ਨੂੰ ਫੁੱਲ ਵਾਚ ਕਰਦੇ ਨੇ, ਚੈਨਲ ਨੂੰ ਸਪੋਰਟ ਕਰਦੇ ਨੇ, ਉਹਨਾਂ ਦਾ ਸਾਰਿਆਂ ਦਾ ਧੰਨਵਾਦ ਜੀ। ਜਿਹੜੇ ਨਵੇਂ ਆਏ ਨੇ ਚੈਨਲ 'ਤੇ ਆਪਣੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਅੱਗੇ ਸ਼ੇਅਰ ਜ਼ਰੂਰ ਕਰਨਾ ਵੀਡੀਓ ਨੂੰ। ਤੁਹਾਡੇ ਸਾਥ ਤੇ ਸਪੋਰਟ ਨਾਲ ਹੀ ਅੱਗੇ ਵਧਾਂਗੇ ਜੀ ਆਪਾਂ, ਸਪੋਰਟ ਜ਼ਰੂਰ ਕਰਿਓ। ਵੀਡੀਓ ਕਿਵੇਂ ਦੀ ਲੱਗਦੀ ਹੈ ਤੁਹਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ 'ਤੇ ਆਉਂਦੇ ਹੋ ਜੀ ਤਾਂ ਕਮੈਂਟ ਜ਼ਰੂਰ ਕਰਿਆ ਕਰੋ, ਇੱਕ ਪਿਆਰਾ ਜਿਹਾ ਕਮੈਂਟ, ਜਿਨ੍ਹਾਂ ਨੂੰ ਪੜ੍ਹ ਕੇ ਆਪਾਂ ਨੂੰ ਹੋਰ ਵੀਡੀਓ ਬਣਾਉਣ ਦਾ ਹੌਸਲਾ ਮਿਲਦਾ ਹੈ, ਤਾਂ ਕਿ ਆਪਾਂ ਹੋਰ ਵਧੀਆ ਵੀਡੀਓ ਲੈ ਕੇ ਆਈਏ। ਘਰੇਲੂ ਆ ਜੀ ਆਪਾਂ, ਘਰੇਲੂ ਕੰਮ ਕਰਨੇ ਨੇ, ਘਰ ਦੀਆਂ ਵੀਡੀਓ ਨੇ ਆਪਣੀਆਂ, ਸਾਰੇ ਕੰਮਾਂ ਦੀਆਂ, ਕਦੇ ਕਿਸੇ ਦੀ ਕਦੇ ਕਿਸੇ ਦੀ ਪਾ ਲੈਂਦੇ ਆਪਾਂ। ਘਰ ਦੇ ਕੰਮ ਕਰਦਿਆਂ ਕਰਕੇ ਬਾਹਰ ਅੰਦਰ ਇੰਨਾ ਨਹੀਂ ਜਾਇਆ ਜਾਂਦਾ ਜੀ ਇਕੱਲੇ ਜਾਣੇ ਤੋਂ।
ਇਹ ਹੁਣ ਨਾਲ ਆਪਾਂ ਗੁੰਨ ਲੈਂਦੇ ਹਾਂ ਜੀ ਆਟਾ। ਆਟਾ ਗੁੰਨ ਕੇ ਥੋੜ੍ਹੀ ਦੇਰ ਆਪਾਂ ਰੱਖ ਦਾਂਗੇ ਰੈਸਟ 'ਤੇ, ਫਿਰ ਵਧੀਆ ਹੋ ਜਾਂਦਾ ਜੀ, ਰੋਟੀਆਂ ਵਧੀਆ ਆਉਂਦੀਆਂ ਨੇ। ਜੇ ਤਾਜ਼ਾ ਗੁੰਨ ਕੇ ਰੋਟੀ ਪਕਾਉਂਦੇ ਹਾਂ ਤਾਂ ਰੋਟੀ ਵਧੀਆ ਨਹੀਂ ਆਉਂਦੀ, ਕੰਡੇ ਜਿਹੇ ਤਿੜ ਜਾਂਦੇ ਨੇ ਉਹਨਾਂ ਦੇ ਸਾਈਡਾਂ ਤੋਂ। ਤਿੰਨ ਕੰਮ ਹੋ ਜਾਣਗੇ ਜੀ ਆਪਣੇ, ਆਟਾ ਗੁੰਨ ਲਿਆ, ਨਾਲੇ ਦੁੱਧ ਨੂੰ ਉਬਾਲੀ ਆ ਜੂ ਅਤੇ ਸਬਜ਼ੀ ਨੂੰ ਤੜਕਾ ਲੱਗ ਜੂ ਇੱਧਰ। ਫਿਰ ਆਪਾਂ ਜਾਵਾਂਗੇ ਜੀ ਧਾਰਾਂ ਚੋਣ। ਫਿਰ ਉੱਧਰ ਮੱਝਾਂ ਦਾ ਕੰਮ ਕਰਿਆ ਹੁੰਦੇ ਆਪਾਂ ਸਾਰਾ, ਰੋਟੀ ਆ ਕੇ ਬਣਾ ਲਾਂਗੇ। ਤੜਕਾ ਆਪਣਾ ਤਿਆਰ ਹੋ ਗਿਆ ਜੀ। ਹੁਣ ਆਪਾਂ ਪਾ ਦਾਂਗੇ ਸਬਜ਼ੀ ਵਿੱਚ ਉਹਦੇ, ਕੱਟ ਕੇ ਆਪਾਂ ਧੋ ਕੇ ਰੱਖ ਦਿੱਤੀ ਸੀ। ਤੇ ਇੱਧਰ ਨਾਲ ਬਣਾ ਰਹੇ ਹਾਂ ਜੀ ਆਪਾਂ ਨਿੰਬੂ ਪਾਣੀ। ਗਰਮੀ ਬਹੁਤ ਜ਼ਿਆਦਾ ਸੀ, ਨਾਲ ਨਾਲ ਆਪਾਂ ਪਾਣੀ ਪੀ ਲਾਂਗੇ। ਰਸੋਈ 'ਚ ਤਾਂ ਵਾਧੇ ਗਰਮੀ ਹੋ ਜਾਂਦੀ ਹੈ ਜੀ। ਇੱਕ ਤਾਂ ਗੈਸ ਦਾ ਸੇਕ, ਚੀਜ਼ ਬਣਦੀ ਹੈ, ਉਹਦੀ ਭਾਫ ਹੋ ਜਾਂਦੀ ਹੈ ਅੰਦਰ, ਬਹੁਤ ਗਰਮੀ ਆਉਂਦੀ ਹੈ ਜੀ। ਇਹ ਪਾ ਦਿੱਤੀ ਹੈ ਜੀ ਆਪਾਂ ਸਬਜ਼ੀ।
ਜੇ ਆਪਾਂ ਇੱਕ ਇੱਕ ਕੰਮ ਕਰਕੇ ਕਰਦੇ ਹਾਂ ਜੀ, ਫਿਰ ਤਾਂ ਟਾਈਮ ਬਹੁਤ ਜ਼ਿਆਦਾ ਲੱਗ ਜਾਂਦਾ ਹੈ। ਇਕੱਠੇ ਕਈ ਕੰਮ ਕਰ ਲੈਂਦੇ ਹਾਂ ਤਾਂ ਜਲਦੀ ਹੋ ਜਾਂਦੇ ਨੇ, ਫਿਰ ਗਰਮੀ 'ਚ ਨਹੀਂ ਬਾਹਲਾ ਚਿਰ ਖੜ੍ਹਨਾ ਪੈਂਦਾ। ਗਰਮੀ 'ਚ ਘਬਰਾਹਟ ਹੋਣ ਲੱਗ ਜਾਂਦੀ ਹੈ ਫਿਰ ਜੀ ਗਰਮੀ 'ਚ ਜੇ ਜ਼ਿਆਦਾ ਚਿਰ ਖੜ੍ਹੇ ਰਹਿੰਦੇ ਹਾਂ। ਖੰਡ ਤੇ ਲੂਣ ਪਾ ਲਿਆ ਆਪਾਂ ਨਿੰਬੂ ਪਾਣੀ 'ਚ। ਇਹਨੂੰ ਘੋਲ ਕੇ ਚੰਗੀ ਤਰ੍ਹਾਂ ਨਿੰਬੂ ਪਾ ਲਾਂਗੇ, ਠੰਡਾ ਪਾਣੀ ਪਾ ਲਾਂਗੇ। ਜ਼ਿਆਦਾ ਠੰਡਾ ਹੁਣ ਨਹੀਂ ਕਰਦੇ ਹੁੰਦੇ, ਮੌਸਮ ਬਦਲ ਰਿਹਾ ਜੀ ਹੁਣ। ਦੁੱਧ ਨੂੰ ਦੇਖ ਰਹੀ ਸੀ ਮੈਂ। ਜੇ ਤਾਂ ਆਪਾਂ ਦੁੱਧ ਦੇ ਕੋਲੇ ਖੜ੍ਹੇ ਰਹਿੰਦੇ ਹਾਂ, ਫਿਰ ਤਾਂ ਇਹਨੂੰ ਉਬਾਲੀ ਨਹੀਂ ਆਉਂਦੀ ਜੀ ਛੇਤੀ। ਜੇ ਪਰਾਂ ਹੋ ਜਾਂਦੇ 2 ਕੁ ਮਿੰਟ ਵੀ, ਫਿਰ ਉਬਲ ਜਾਂਦਾ ਜਦੀ। ਇਹ ਨਿੰਬੂ ਨਿਚੋੜ ਲਏ ਨੇ ਆਪਾਂ। ਤੁਹਾਡੇ ਸਾਥ ਤੇ ਸਪੋਰਟ ਨਾਲ ਹੀ ਅੱਗੇ ਵਧਣਾ ਜੀ ਆਪਾਂ। ਸਪੋਰਟ ਜ਼ਰੂਰ ਕਰਿਆ ਕਰੋ, ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਇਹ ਬਾਰ-ਬਾਰ ਮੈਂ ਦੁੱਧ ਨੂੰ ਦੇਖ ਰਹੀ ਹਾਂ ਜੀ। ਮਿੱਠਾ ਚੈੱਕ ਕਰ ਲਿਆ ਆਪਾਂ ਨਿੰਬੂ ਪਾਣੀ 'ਚ। ਥੋੜ੍ਹਾ ਜਿਹਾ ਲੂਣ ਘੱਟ ਸੀਗਾ, ਲੂਣ ਆਪਾਂ ਹੋਰ ਪਾ ਲਿਆ ਦੁਬਾਰੇ। ਤੇ ਆਟੇ ਨੂੰ ਆਪਾਂ ਰੈਸਟ ਹੋ ਗਈ 10 ਮਿੰਟ, ਇੰਨੇ ਮੁੱਕੀ ਦੇ ਕੇ ਇਹਨੂੰ ਡੱਬੇ 'ਚ ਪਾ ਕੇ ਫਰਿੱਜ 'ਚ ਰੱਖ ਦਾਂਗੇ। ਜਦੋਂ ਰੋਟੀ ਬਣਾਵਾਂਗੇ ਫਿਰ ਕੱਢ ਲਵਾਂਗੇ, ਕਿਉਂਕਿ ਉਧਰ ਮੱਝਾਂ ਵੱਲ ਟਾਈਮ ਖਾਸਾ ਲੱਗ ਜਾਂਦਾ ਜੀ। ਫਿਰ ਨਹੀਂ ਗਰਮੀ ਕਰਕੇ ਪਤਲਾ ਹੋ ਜਾਂਦਾ ਆਟਾ ਆਉਂਦਿਆਂ ਨੂੰ। ਇਹ ਆ ਗਈ ਜੀ ਦੁੱਧ ਨੂੰ ਉਬਾਲੀ, ਗੈਸ ਆਪਾਂ ਬੰਦ ਕਰ ਦਿੱਤਾ। ਹੁਣ ਪੀ ਲਾਂਗੇ ਨਿੰਬੂ ਪਾਣੀ। ਜੇ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਇਹ ਥੋੜ੍ਹੀ ਜਿਹੀ ਪਾ ਦਿੱਤੀ ਸੀ ਜੀ ਬਰਫ਼, ਥੋੜ੍ਹੀ ਜਿਹੀ ਪਾਈਆਂ ਸੀਗੀਆਂ ਟੁਕੜੀਆਂ ਛੋਟੀ ਛੋਟੀਆਂ। ਇਹਦੇ ਵਿੱਚ ਹੁਣ ਪਾ ਕੇ ਰੱਖ ਦਾਂਗੇ ਆਪਾਂ ਆਟਾ ਇਹ ਡੱਬੇ 'ਚ। ਦੁਬਾਰੇ ਮੁੱਕੀ ਦੇ ਕੇ ਸੈੱਟ ਕਰ ਦਿੱਤਾ ਆਪਾਂ।
ਅੱਜ ਵੀਡੀਓ ਆਪਣੀ ਲੇਟ ਹੋ ਗਈ ਸੀ, ਆਪਣਾ ਨੈੱਟ ਨਹੀਂ ਚੱਲ ਰਿਹਾ ਸੀ ਪਹਿਲਾਂ, ਤਾਂ ਕਰਕੇ ਹੁਣ ਆਪਾਂ ਲੇਟ ਪਾਵਾਂਗੇ ਵੀਡੀਓ। ਕੱਲ੍ਹ ਵੀ ਨਹੀਂ ਪਾਈ ਸੀ ਕੋਈ ਵੀਡੀਓ ਆਪਣੀ, ਅੱਜ ਫਿਰ ਆਪਾਂ ਲੇਟ ਪਾ ਦਿੱਤੀ ਜੀ। ਚਲੋ ਕੋਈ ਗੱਲ ਨਹੀਂ, ਥੋੜ੍ਹਾ ਜਿਹਾ ਲੇਟ ਸਹੀ ਪਾ ਦਿੰਨੇ ਆਪਾਂ। ਜੇ ਬਣਾਉਂਦੇ ਆ ਰੋਜ਼ ਫਿਰ ਬਣੀ ਜਾਂਦੀ ਹੈ ਜੀ, ਜੇ ਦੋ ਦਿਨ ਵਿੱਚੋਂ ਛੱਡ ਦਿੰਨੇ ਆਪਾਂ ਫਿਰ ਨਹੀਂ ਜੀ ਕਰਦਾ ਦੁਬਾਰੇ ਬਣਾਉਣ ਨੂੰ। ਕੰਮ ਤਾਂ ਉਹੀ ਹੁੰਦੇ ਨੇ ਜੀ, ਬਸ ਕੈਮਰਾ ਲਾਉਣਾ ਪੈਂਦਾ, ਟਾਈਮ ਵੱਧ ਲੱਗਦਾ ਇਕੱਲੇ ਜਾਣੇ ਨੂੰ। ਮੈਂ ਆਪਣੀ ਵੀਡੀਓ ਆਪ ਹੀ ਬਣਾਉਂਦੀ ਹਾਂ ਜੀ।